ਆਹ ਉਹ ਸਾਹਮਣੇ ਪਿਆ ਸਾਰਾ ਸਾਰਾ ਸਮਾਨ ਪਿਆ ਜੀ। ਆ ਪਾਣੀ ਦੀ ਬੋਤਲ ਪਈ ਲੱਗ ਗਈ। ਚੈੱਕ ਨਹੀਂ ਕੀਤਾ ਕਿਸੇ ਨੇ ਕੀ ਹੈਗੀ ਜੇ ਪਤਾ। ਉਹ ਲਾਇਆ ਫੇਰ ਹੀ ਕੰਮ ਆਇਆ ਉਧਰ। ਉਹ ਕਹੋ ਫਰਿੱਜ ਪਈ ਲਾਗੇ ਤਾਂ ਪਈ।
ਇੱਕ ਉਹ ਥੱਲੇ ਜਿਹੜੀ ਪਈ ਉਹ ਲਾਈ ਲੱਗਦੀ।
ਹਾਂ, ਉਹ ਲਾਈ ਹੈ। ਉਹ ਕਿਤੇ
ਉਹ ਪਾਣੀ ਵੀ
ਉਹ ਖੂਨ ਜਿਹਾ ਲੱਗਾ।
ਜ਼ਿਆਦਾ ਡੋਜ਼ ਕਿਤੇ ਜ਼ਿਆਦਾ ਲੱਗ ਗਿਆ ਜਾਂ ਉਹੀ ਚੱਕਰ ਹੈ, ਡੋਜ਼ ਜ਼ਿਆਦਾ ਲੱਗਾ।
ਰੱਖਿਆ ਇਹਨੇ, ਉਹ ਲਿਆ ਕੇ।
ਆ ਜੇਬ 'ਚ ਹੈਗਾ ਥੱਲੇ ਬਟੂਆ ਮੇਰੇ ਹਿਸਾਬ ਨਾਲ, ਇੱਥੇ ਵੇਖੋ ਭਲਾ।
ਇਹ ਪਰਸ 'ਚ ਵੇਖ ਲਓ, ਸ਼ਾਇਦ ਕੋਈ ਐਡਰੈਸ ਲਿਖਿਆ ਹੋਵੇ।
ਆਧਾਰ ਧੂਰ ਕਾਰਡ ਕੋਈ ਹੋਵੇ।
ਉਹਨਾਂ ਲਾਓ, ਬਾਹਰ ਲਾਓ।
ਤੁਸੀਂ ਕਰੋ, ਕੋਈ ਕਰੋ ਕਰੋ।
ਐਡਰੈਸ ਲਿਖਿਆ ਹੋਣਾ।
ਦੇਖੋ ਨਿੱਕੀ ਪਿੱਛੇ।
ਆਹ ਆਧਾਰ ਕਾਰਡ ਹੈਗਾ।
ਅਭੀ ਅਭੀ ਸ਼ਰਮਾ, ਰਾਮਪੁਰ ਸ਼ਰਮਾ।
ਕਿੱਥੋਂ ਦਾ ਵੇਖਣਾ?
ਇਹ ਦੋ ਹਜ਼ਾਰ ਦਾ ਜਨਮ ਬਾਈ, ਤੇਈ ਸਾਲ ਉਮਰ ਆ, ਤੇਈ ਸਾਲ ਉਮਰ ਬਣਦੀ ਸਾਰੀ।
ਇਹਦੇ ਮੁਕੇਰੀਆਂ ਦਾ ਇਹ ਹੈ, ਮੁਕੇਰੀਆਂ ਦਾ ਇਹਦੇ।
ਇਹ ਹੁਸ਼ਿਆਰਪੁਰ ਮੁਕੇਰੀਆਂ ਦੀ।
ਇੱਕ ਇੱਕ ਕੰਬਲ ਸਿਲੰਡਰ ਪਲੱਸ ਦਾ
ਇਹ ਸੁਬਰੀਆ ਲੱਗਦਾ ਮੈਨੂੰ ਤੇ। ਕਿੰਨੇ ਐਡਰੈਸ ਇਹਦੇ?
ਆ ਤਿੰਨ ਡਰੈਸ
ਇੱਕ ਐਡਰੈਸ ਹੁੰਦਾ ਵਾ। ਹਾਂ,
ਤੇ ਡਰੈਸ।
ਇਹ ਆਰਸੀ ਵੀ ਦੂਜੀ ਆ ਕਰਾਈ ਜਿਹੜੀ, ਮਤਲਬ ਓਰੀਜਨਲ
ਹਾਂਜੀ,
ਐਡਰੈਸ ਰੱਖੀ ਤੇ ਦੋਨਾਂ ਮੇਰਾ ਪਤਾ ਹੀ ਆ ਵੀ ਐਕਸੀਡੈਂਟ ਹੈ।
ਮੋਬਾਈਲ ਤਾਂ ਹੋਊਗਾ,
ਮੋਬਾਈਲ ਵੇਖੋ, ਉਹ 'ਚੋਂ ਪਤਾ ਲੱਗ ਸਕਦਾ ਜੇ ਹੋਏ ਤੇ।
ਮੋਬਾਈਲ ਤੋਂ ਪਤਾ ਲੱਗਣਾ।
ਫੜੋ ਫੜੋ।
ਆ ਜੇਬ ਥੋੜਾ ਮੋਬਾਈਲ ਇਹਦੀ
ਮੇਰਾ ਵੀਰਾ ਤਾਈ ਦਾ ਪਤਾ ਲੱਗ ਸਕਦਾ।
ਹੈ।
ਪਹਿਲੀ ਇਹ ਸ਼ਹਿਰ ਵੱਲੋਂ ਹੀ ਲਏ ਕਿਸੇ ਨੇ ਪਹਿਲੀ।
ਹਾਂ, ਖੋਲ।
ਮੈਂ ਚੋਂ ਸਮਾਨ ਹੀ ਬੜਾ ਸਾਲੇ ਦਾ।
ਕੀ ਹੈ? ਆ ਗਈ।
ਆਹੋ ਯਾਰ, ਖੁੱਲੀ ਜੀ ਜਗ੍ਹਾ ਜਿੱਥੇ।
ਆਪੇ ਨਾਮ ਦੱਸ ਦਿਓ।
ਮੇਰਾ ਨਾਮ ਸੁਖਜੀਤ ਸਿੰਘ ਆ, ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ, ਪਿੰਡ ਹਰਦੋ ਝੰਡੇ ਆ। ਆ ਸਵੇਰੇ ਸਵੇਰੇ ਜਿਹੜਾ ਵਾ ਇਹ ਜੀ ਜੀ ਸਟਾਰ ਦੇ ਸਾਹਮਣੇ ਆਪੋਜ਼ਿਟ ਸਾਈਡ ਤੇ ਟਰੱਕ ਲਿਆ। ਇੱਥੇ ਇੱਕ ਨੌਜਵਾਨ ਪਿਆ ਵਾ, ਕੀ ਨਾਂ ਲਈਦਾ, ਇੰਜੈਕਸ਼ਨ ਉਹਦੇ ਥੱਲੇ ਡਿੱਗੇ ਨੇ ਉੱਥੇ, ਕੀ ਨਾਂ ਦਾ, ਅ, ਮੈਨੂੰ ਲੱਗਦਾ ਡੈਥ ਹੋ ਚੁੱਕੀ ਆ ਉਹਦੀ। ਔਰ ਕਾਫੀ ਦੇਰ ਹੋਈ ਪੁਲਿਸ ਨੂੰ ਫੋਨ ਕੀਤਾ ਆਪਾਂ, ਲ- ਅੱਧਾ ਘੰਟਾ ਹੋ ਗਿਆ ਵਾ, ਹਾਲ ਤੱਕ ਪੁਲਿਸ ਅਧਿਕਾਰੀ ਆਇਆ ਨਹੀਂ, ਆ ਆਉਣ ਡਏ ਨੇ। ਅ, ਪੰਜਾਬ ਦੀ ਨੌਜਵਾਨੀ ਜਿਹੜੀ ਆ ਇਸ ਤਰ੍ਹਾਂ ਨਸ਼ੇ 'ਚ ਮਰ ਰਹੀ ਆ। ਮੈਨੂੰ ਲੱਗਦਾ ਪੱਚੀ ਛੱਬੀ ਸਾਲ ਤੋਂ ਘੱਟ ਉਮਰ ਦਾ ਬੱਚਾ ਵਾ ਔਰ ਇੱਥੇ ਪਿਆ ਵਾ, ਮਤਲਬ ਕੀੜਿਆਂ ਮਕੌੜਿਆਂ ਵਾਂਗੂ।
ਲੱਗਦਾ ਹੈ ਲਾਗੇ ਚਾਗੇ ਦਾ, ਪਿੰਡ ਦਾ, ਕਿਤੇ ਦਾ?
ਅ, ਬੜੇ ਲੋਕਾਂ ਨੂੰ ਆਪਾਂ ਫੋਟੋਆਂ ਫਾਟੋਆਂ ਪਾਈਆਂ ਵਾ। ਇੱਥੇ ਲੋਕ ਜਿੰਨੇ ਵੀ ਆਏ ਸਭ ਨੂੰ ਪਛਾਣ ਕਰਾਉਣ ਦੀ ਕੋਸ਼ਿਸ਼ ਕੀਤੀ, ਹਾਲੇ ਤੱਕ ਇਹ ਪਛਾਣ 'ਚ ਨਹੀਂ ਆਇਆ। ਅ, ਤਾਂ ਹੀ ਆਪਾਂ ਖੜੇ ਆ ਕਿ ਪੁਲਿਸ ਆ ਜੇ ਔਰ ਆਪਣੀ ਕਾਰਵਾਈ ਕਰ ਲੇ, ਜਾਂ ਆਪਾਂ ਉਸ ਤੋਂ ਬਾਅਦ ਜਿਹੜੀ ਇਹਦੀ ਅ, ਜੇਬਾਂ ਦੀ ਤਲਾਸ਼ੀ ਵਗੈਰਾ ਲਈ ਜਾਊ, ਆਧਾਰ ਕਾਰਡ ਜੋ ਮਿਲੂਗਾ ਇਹਦੇ ਕੋਲ, ਉਹ ਤੋਂ ਆਪਾਂ ਨੂੰ ਪਤਾ ਲੱਗ ਸਕਦਾ ਵੀ ਕਿੱਥੋਂ ਦਾ ਵਾ।
ਕੀ ਲੱਗਦਾ ਹੈ ਮੌਤ ਕਿਵੇਂ ਹੋ ਗਈ?
ਤੇ ਇੰਜੈਕਸ਼ਨ ਪਏ ਨੇ ਲਾਗੇ, ਦਿਖਾਈ ਦੇ ਰਿਹਾ ਜੋ ਪ੍ਰੀਲਿਮਿਨਰੀ ਐਵੀਡੈਂਸ ਆ ਉਹ ਤੋਂ ਇਹ ਦਿਖਾਈ ਦੇ ਰਿਹਾ ਕਿ ਇੰਜੈਕਸ਼ਨ ਨਾਲ ਦੀ ਡੈਥ ਹੋਈ ਆ। ਦੋ ਇੰਜੈਕਸ਼ਨ ਲਾਗੇ ਪਏ ਆ, ਇੱਕ ਲੱਗਾ ਵਾ ਤੇ ਇੱਕ ਜਿਹੜਾ ਉਤਰਾ ਖਾਲੀ ਪਿਆ ਵਾ।
ਕਿੰਨੇ ਵਜੇ ਪਤਾ ਲੱਗਾ ਸੀ ਤੁਹਾਨੂੰ?
ਇਹ ਮੈਨੂੰ ਪਤਾ ਲੱਗਾ ਕੋਈ ਸਾਢੇ ਅੱਠ ਅੱਠ ਵਜੇ ਨਾਲ ਪਤਾ ਲੱਗਾ ਤੇ ਆਪਾਂ ਇੱਥੇ ਆਏ ਆ। ਜਿਹੜੇ ਸੈਰ ਕਰਦੇ ਬੰਦੇ ਉਹਨਾਂ ਵੇਖਿਆ, ਕੋਈ ਰਾਹੀਗੀਰ ਜਾਣ ਡਿਆ, ਦੱਸਿਆ ਵੀ ਆਹ ਗੱਲ ਆ ਵੀ ਇੱਥੇ ਬੰਦਾ ਪਿਆ ਵਾ। ਮੈਂ ਆਣ ਕੇ ਪੁਲਿਸ ਨੂੰ ਕਾਲ ਕੀਤੀ ਕੀ ਨਾਲ ਦਾ ਤੇ ਵੀ ਆਓ ਇੱਥੇ ਆਹ ਗੱਲ ਆ, ਤੇ ਪਰ ਹਾਲੇ ਤੱਕ ਆਇਆ ਕੋਈ ਨਹੀਂਗਾ।
ਹਾਂਜੀ, ਮੇਰਾ ਨਾਮ ਰਣਜੀਤ ਸਿੰਘ ਜੀ, ਪਿੰਡ
ਹਾਂਜੀ ਭਾਈ, ਨਾਮ ਦੱਸ ਦਿਓ।
ਕੀ ਦੇਖਿਆ ਕੀ ਦੇਖਿਆ ਸਵੇਰੇ ਆਣ ਕੇ?
ਹਰਦੋ ਝੰਡੇ ਜੀ। ਅਸੀਂ ਨਾ ਸਵੇ- ਆਹ ਹੁਣੇ ਸਾਨੂੰ ਪਤਾ ਲੱਗਾ, ਫੋਨ ਕੀਤਾ ਇੱਥੋਂ ਵੀ ਇੱਥੇ ਇੱਕ ਮੁੰਡਾ ਵਾ ਕੋਈ ਵੀਹ ਪੰਜੀ ਸਾਲ ਦਾ ਵਾ ਤੇ ਨਸ਼ੇ ਨਾਲ ਉਹਦੀ ਡੈਥ ਹੋ ਗਈ ਆ। ਤੇ ਅਸੀਂ ਉੱਥੋਂ ਫਿਰ ਆਏ ਆ ਵੇਖਣ ਇਹਨਾਂ ਨੂੰ, ਤਾਂ ਸਾਡੇ 'ਚ ਕੋਈ ਪਛਾਣ 'ਚ ਨਹੀਂ ਆ ਰਿਹਾ ਅਜੇ ਤੱਕ ਕੌਣ ਆ। ਤੇ ਟੀਕੇ ਪਏ ਨੇ ਲਾਗੇ, ਪਾਣੀ ਦੀ ਬੋਤਲ ਵੀ ਪਈ ਆ, ਇੱਕ ਟੀਕਾ ਉਹਨੇ ਲਾ ਲਿਆ ਵਾ ਤੇ ਇੱਕ ਟੀਕਾ ਉੱਦਾਂ ਭਰਿਆ ਪਿਆ ਜੇ। ਤੇ ਇਹੋ ਕੁਛ ਦੇਖਿਆ। ਬਾਕੀ ਪੁਲਿਸ ਨੂੰ ਪ੍ਰਧਾਨ ਸਾਹਿਬ ਨੇ ਫੋਨ ਕੀਤਾ, ਨਹੀਂ ਅਜੇ ਤੱਕ ਪਹੁੰਚੀ ਨਹੀਂ ਪੁਲਿਸ, ਪਹੁੰਚਣ ਹੀ ਵਾਲੀ ਆ ਗਈ ਹੈ। ਹਾਂਜੀ।
ਸਰ ਸਰ ਆਪਣਾ ਨਾਮ ਦੱਸ ਦਿਓ।
ਅ, ਮੈਂ ਅ, ਸੁਖਜਿੰਦਰ ਸਿੰਘ, ਐਸਐਚਓ ਸਦਰ ਬਟਾਲਾ।
ਸਰ, ਇਹ ਡੈੱਡ ਬੋਡੀ ਪਈ ਹੈ, ਕੀ ਹਾਲਾਤ ਹੈ, ਕਿਹਦੀ ਹੈ?
ਅੱਜ ਨਾ ਅ, ਹੁਣੇ ਹੀ ਸੂਚਨਾ ਮਿਲੀ ਸੀ ਕਿ ਡੈੱਡ ਬੋਡੀ ਜਿਹੜੀ ਆਪਣੇ ਇੱਥੇ ਪਈ ਆ ਹਾਈਵੇ ਤੇ ਨੇੜੇ ਨੇੜੇ ਬੈਲਾਵੀਟਾ ਹੋਟਲ। ਉਹ ਸੂਚਨਾ ਮਿਲਣ ਤੇ ਮੈਂ ਵੀ ਪਹੁੰਚਾ ਇੱਥੇ, ਆਣ ਕੇ ਦੇਖਿਆ ਇਹਦੇ ਅ, ਆਧਾਰ ਕਾਰਡ ਇਹਦਾ ਮਿਲਿਆ ਲੜਕੇ ਦਾ, ਅਭੀ ਅਭੀ ਸ਼ਰਮਾ, ਅਭੀ ਸ਼ਰਮਾ ਇਹਦਾ ਸਰ ਨਾਂ ਹੈ ਜੀ।
ਅਭੀ ਸ਼ਰਮਾ।
ਇਹਦੇ ਫਾਦਰ ਸਾਹਿਬ ਦਾ ਨਾਮ ਆ ਰਾਮਪਾਲ ਸ਼ਰਮਾ। ਇਹ ਗਲੀ ਦੇਵਾ ਸਿੰਘ ਬਾਜ਼ਾਰ ਲੋਹਾਰਾਂ ਵਾਲਾ ਚੌਂਕ ਲਛਮਣ ਸਰ ਅੰਮ੍ਰਿਤਸਰ ਦਾ ਰਹਿਣ ਵਾਲਾ ਆਧਾਰ ਕਾਰਡ ਦੇ ਮੁਤਾਬਕ। ਤੇ ਕੋਈ ਇੰਜਰੀ ਨਹੀਂ ਇਹਦੇ ਤੇ ਇਹਦੀ ਵੈਰੀਫਾਈ ਕਰ ਰਹੇ ਹਾਂ ਆਪਾਂ, ਤਫਤੀਸ਼ ਕਰ ਰਹੇ ਹਾਂ ਇਹਦੇ ਬਾਰੇ।
ਸਰ, ਕਹਿੰਦੇ ਸਰਿੰਜਾਂ ਵਗੈਰਾ ਇਹਦੇ ਲਾਗੇ ਪਈਆਂ ਸੀ।
ਨਹੀਂ, ਦੇਖ ਰਹੇ ਹਾਂ, ਸਰਚ ਕਰ ਰਹੇ ਹਾਂ, ਜੋ ਵੀ ਹੋਇਆ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਨੀ।
ਉਮਰ ਤਕ- ਤਕਰੀਬਨ ਕਿੰਨੀ ਕੁ ਹੋਈ ਹੈ?
ਤਕਰੀਬਨ ਇਹਦੀ ਸਤਾਈ, ਛੱਬੀ ਸਤਾਈ ਸਾਲ ਇਹਦੀ ਏਜ ਹੈ ਲੜਕੇ ਦੀ। ਬਾਕੀ ਇਹਦੇ ਪਰਿਵਾਰ ਨਾਲ ਹੀ ਸੰਬੰਧ ਕਾਇਮ ਕਰ ਰਹੇ ਹਾਂ, ਉਸ ਤੋਂ ਬਾਅਦ ਆਪਾਂ ਜੋ ਵੀ ਇਨਵੈਸਟੀਗੇਸ਼ਨ ਚ ਆਊਗਾ ਆਪਾਂ ਉਹਨੂੰ ਲੈਵਾਂਗੇ।